ਆਲ ਇੰਡੀਆ ਕਾਂਗਰਸ ਦੇ ਜਨਰਲ ਸਕੱਤਰ ਰਾਹੁਲ ਗਾਂਧੀ ਅੱਜ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਗੁਰਚੱਕ ਵਿਖੇ ਕੁਝ ਹੀ ਮਿੰਟਾਂ ਤੱਕ ਪਹੁੰਚ ਰਹੇ ਨੇ। ਇੱਥੇ ਸਾਡੇ ਨਾਲ ਮੌਜੂਦ ਨੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ, ਗੁਰਦਾਸਪੁਰ ਦੇ ਐਮਐਲਏ ਬਰਿੰਦਰਮੀਤ ਸਿੰਘ ਪਾਹੜਾ, ਜੋ ਕਿ ਉਹਨਾਂ ਦੇ ਨਾਲ ਉਸ ਸਰਹੱਦੀ ਏਰੀਏ ਦੇ ਜਿੱਥੇ ਕਿ ਰਾਵੀ ਦਰਿਆ ਨੇ ਹੜ੍ਹ ਦੇ ਮਾਰ ਕੀਤੀ ਸੀ, ਕਿਸਾਨਾਂ ਦਾ, ਲੋਕਾਂ ਦਾ ਕਾਫੀ ਹੜ੍ਹ ਨਾਲ ਨੁਕਸਾਨ ਹੋਇਆ ਸੀ ਅਤੇ ਉਸ ਦਾ ਜਾਇਜ਼ਾ ਲੈਣ ਲਈ ਰਾਹੁਲ ਗਾਂਧੀ ਅੱਜ ਗੁਰਚੱਕ ਪਿੰਡ ਰਾਵੀ ਦੇ ਕੰਢੇ ਪਹੁੰਚ ਰਹੇ ਨੇ, ਜਿੱਥੇ ਕਿ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ ਸੀ। ਪਿੰਡ ਗੁਰਚੱਕ ਅੱਜ ਆਲ ਇੰਡੀਆ ਕਾਂਗਰਸ ਦੇ ਜਨਰਲ ਸਕੱਤਰ ਰਾਹੁਲ ਗਾਂਧੀ ਜੀ ਹੜ੍ਹ ਪੀੜਤਾਂ ਦਾ ਜਾਇਜ਼ਾ ਲੈਣ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਗੁਰਚੱਕ ਥੋੜੀ ਮਿੰਟਾਂ ਬਾਅਦ ਪਹੁੰਚਣ ਵਾਲੇ। ਇੱਥੇ ਮੌਜੂਦ ਨੇ ਸੰਸਦ ਸੁਖਜਿੰਦਰ ਸਿੰਘ ਜੀ ਰੰਧਾਵਾ, ਨਾਲ ਨੇ ਉਹਨਾਂ ਦੇ ਐਮਐਲਏ ਗੁਰਦਾਸਪੁਰ ਪਾਹੜਾ। ਇਹ ਗੱਲਬਾਤ ਕਰਦੇ ਹਾਂ ਜੀ। ਅੱਜ ਰਾਹੁਲ ਗਾਂਧੀ ਜੀ ਵਿਸ਼ੇਸ਼ ਤੌਰ ਤੇ ਇੱਥੇ ਹੜ੍ਹ ਪੀੜਤਾਂ ਦੀ ਸਾਰ ਲੈਣ ਲਈ ਆ ਰਹੇ, ਕੀ ਕਹਿੰਦੇ?
ਦੇਖੋ, ਰਾਹੁਲ ਗਾਂਧੀ ਜੀ ਜਿਹੜੇ ਅੱਜ ਆ ਰਹੇ ਨੇ ਔਰ ਇਹ ਬੜਾ ਪ੍ਰੋਪਰ ਟਾਈਮ ਹੈ। ਪਾਣੀ ਉਤਰਨ ਤੋਂ ਬਾਅਦ ਐਕਚੁਅਲੀ ਅਸੈਸਮੈਂਟ ਦਾ ਇਹ, ਇਹ, ਮ, ਪਤਾ ਚੱਲ ਸਕਦਾ ਕਿ ਅਸੈਸ ਕਰ ਸਕਦਾ ਕਿ ਕੀ ਇੱਥੇ ਨੁਕਸਾਨ ਹੋਇਆ। ਸਾਡੇ ਪ੍ਰਧਾਨ ਜੀ ਪਾਹੜਾ ਸਾਹਿਬ ਤੇ ਅਸੀਂ ਪਹਿਲਾਂ ਵੀ ਇੱਥੇ ਜਦੋਂ ਪਾਣੀ ਉਤਰਿਆ ਤੇ ਜਿਸ ਦਿਨ ਇਸ ਪਿੰਡ 'ਚ ਪੂਰਾ ਪਾਣੀ ਸੀ, ਉਸ ਦਿਨ ਵੀ ਅਸੀਂ ਆਏ ਸੀ, ਇਕੱਠੇ ਹੀ ਆਏ ਸੀ ਉਸ ਦਿਨ ਵੀ। ਔਰ ਅੱਜ ਜਦੋਂ ਦੇਖਿਆ ਤੇ ਆਹ ਸੱਤ ਸੌ ਏਕੜ ਝੋਨਾ, ਇਹਦੇ 'ਚ ਇੱਕ ਵੀ ਦਸ ਕਿਲੋ ਵੀ ਨਹੀਂ ਬਚਿਆ।
ਨਹੀਂ ਬਚਿਆ ਜੀ, ਨਹੀਂ।
ਠੀਕ ਹੈ ਨਾ? ਇਹ ਜਿਸ ਵੇਲੇ ਉਰੋਂ ਦੇਖਦੇ ਸੀ, ਕਹਿੰਦੇ ਸੀ ਕਿ ਪਾਣੀ ਉਤਰ ਜਾਏਗਾ ਤੇ ਬਚ ਜਾਏਗਾ। ਤੇ ਇਹ ਸਾਰਾ ਟੋਟਲ ਪਿੰਡ ਦਾ ਟੋਟਲ ਨੁਕਸਾਨ ਹੈ। ਔਰ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਜੀ ਤੇ ਪੰਜਾਬ ਦਾ ਮੁੱਖ ਮੰਤਰੀ ਗੱਲਾਂ ਕਰਦਾ, ਬੜੀ ਅਫਸੋਸ ਦੀ ਗੱਲ ਆ ਕਿ ਚੀਫ ਮਿਨਿਸਟਰ ਤੇ ਪ੍ਰਧਾਨ ਮੰਤਰੀ ਇਹਦੇ ਤੇ ਪੋਲਿਟਿਕਸ ਕਰ ਰਹੇ ਨੇ। ਪੋਲਿਟਿਕਸ ਕਰੋ, ਪਰ ਪੰਜਾਬ ਦੇ ਕਿਸਾਨਾਂ ਦੀ ਤੇ ਪੰਜਾਬ ਦੇ ਮਜ਼ਦੂਰਾਂ ਦੀ, ਜਿਨ੍ਹਾਂ ਦੇ ਘਰਾਂ 'ਚ ਜਦੋਂ ਜਾ ਕੇ ਦੇਖਾਂਗੇ, ਇਹਨਾਂ ਦੀਆਂ ਦਿਹਾੜੀਆਂ ਵੀ ਨਹੀਂ ਮਿਲਣੀਆਂ। ਜਦੋਂ ਕਿਸਾਨ ਦੀ ਜ਼ਮੀਨ 'ਚ ਕੰਮ ਹੀ ਨਹੀਂ ਹੋਏਗਾ ਤੇ ਉਹਨਾਂ ਨੇ ਜਿਹੜੀ ਦਿਹਾੜੀ ਕਰਨੀ ਸੀ ਤੇ ਰੋਜ਼ ਦੇ ਉਹਨਾਂ ਜੋ ਕਮਾਉਣਾ ਉਹੀ ਖਾਣਾ, ਉਹ ਚੀਜ਼ਾਂ ਸਾਰੀਆਂ ਬੰਦ ਹੋ ਗਈਆਂ। ਇੱਕ ਪੰਜਾਬ ਦੇ ਇਸ ਹੜ੍ਹ ਦੇ ਨਾਲ ਪੰਜਾਬ ਦੀ ਇਕਨੋਮੀ ਬਹੁਤ ਡਾਊਨ ਆ ਗਈ। ਪ੍ਰਧਾਨ ਮੰਤਰੀ ਜੀ, ਮੁੱਖ ਮੰਤਰੀ ਤੇ ਜਿੰਨਾ ਕੁ ਇੰਟੈਲੀਜੈਂਟ ਹੈਗਾ, ਸਾਰਿਆਂ ਨੂੰ ਪਤਾ ਹੀ ਆ, ਜਿਸ ਤਰੀਕੇ ਦੇ ਨਾਲ ਹਸਪੀਟਲ 'ਚ ਦਾਖਲ ਹੋਣਾ ਤੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣਾ, ਇੱਕ ਨਾ ਇਹੋ ਜਿਹਾ ਕਦੀ ਮੁੱਖ ਮੰਤਰੀ ਆਇਆ ਅੱਜ ਤੱਕ। ਅੱਗੇ ਦੀ ਤਾਂ ਆਪਾਂ ਗੱਲ ਹੀ ਛੱਡ ਦੇ, ਅਗਲੀ ਨਹੀਂ ਕਹੂੰਗਾ। ਅੱਜ ਤੱਕ ਇਹੋ ਜਿਹਾ ਚੀਫ ਮਿਨਿਸਟਰ ਨਹੀਂ ਆਇਆ ਜਿਹੜਾ ਜਦੋਂ ਪੰਜਾਬ ਔਖੀ ਵੇਲੇ 'ਚ ਬੈਠਾ ਸੀ ਤੇ ਜਾ ਕੇ ਪੀਜੀ ਦਾਖਲ ਹੋ ਗਿਆ।
ਔਰ ਕੇਜਰੀਵਾਲ ਸਾਹਿਬ ਆਪਣੀ ਤਰੀਕ ਤੋਂ ਭੱਜਣ ਲਈ ਇੱਕ ਦਿਨ ਲਈ ਪੰਜਾਬ 'ਚ, ਜਿਸ ਦਿਨ ਉੱਥੇ ਤਰੀਕ ਸੀਗੀ ਉਸੇ ਦਿਨ ਪੰਜਾਬ 'ਚ ਆ ਗਏ। ਇਹ ਮਸ਼ਹੂਰੀਆਂ ਦੀ ਤੇ ਪੰਜਾਬ ਨੂੰ ਬਰਬਾਦ ਕਰਨ ਵਾਲਿਆਂ ਦੀ ਸਰਕਾਰ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਏਰੀਅਲ ਸਪਰੇਅ ਤੋਂ ਪਹਿਲਾਂ ਦਿੱਲੀ ਤੋਂ ਅਨਾਉਂਸਮੈਂਟ ਕਰਨੀ ਚਾਹੀਦੀ ਸੀ ਕਿ ਮੈਂ ਇੰਨੇ ਸੌ ਕਰੋੜ ਰੁਪਈਆ ਪੰਜਾਬ 'ਚ ਦੇ ਕੇ ਜਾ ਰਿਹਾ, ਔਰ ਜਦੋਂ ਇੱਥੇ ਲੈਂਡ ਕਰਦੇ ਫਿਰ ਕਹਿੰਦੇ ਕਿ ਜੋ ਪੰਜਾਬ ਦਾ ਨੁਕਸਾਨ ਹੈ ਇਹ ਦੀ ਆਪਾਂ ਕਮੀ ਤੇ ਨਹੀਂ ਪੂਰੀ ਕਰ ਸਕਦੇ, ਪਰ ਮੈਂ ਕਿਸ ਪੰਜਾਬ ਨੂੰ ਵਾਅਦਾ ਕਰਕੇ ਜਾਂਦਾ ਕਿ ਜਿੰਨਾ ਦਸ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ ਕਰੋੜ ਜਾਂ ਜਿੰਨਾ ਵੀ ਲੱਗੇਗਾ ਉਹ ਉਹ ਗਵਰਨਮੈਂਟ ਆਫ ਇੰਡੀਆ ਇੱਥੇ ਦੇਵੇਗੀ। ਬਾਠ ਹਾਊਸ ਸਾਹਮਣੇ ਪਾਕਿਸਤਾਨ ਹੈ, ਅੱਧੇ ਕਿਲੋਮੀਟਰ ਤੇ ਵੀ।
ਬਿਲਕੁਲ ਜੀ, ਬਿਲਕੁਲ।
ਯਾਰ ਇਕਹੱਤਰ ਦੀ ਲੜਾਈ 'ਚ ਵੀ ਅਸੀਂ ਲੜੀਏ, ਪੈਂਹਠ ਵੀ ਅਸੀਂ ਲੜੀਏ, ਹੜ੍ਹਾਂ ਦੀ ਮਾਰ ਵੀ ਅਸੀਂ ਖਾਈਏ, ਤੇ ਪ੍ਰਧਾਨ ਮੰਤਰੀ ਜਿਹੜਾ ਤੇ ਮੁੱਖ ਮੰਤਰੀ ਉਹਦੇ 'ਚ ਜ਼ਰੂਰਤ ਹੀ ਹੈ ਨਹੀਂ ਕਿ ਇੱਥੇ ਘੁੰਮ ਜਾਣ।
ਅਹ ਰੰਧਾਵਾ ਸਾਹਿਬ, ਅਹ ਇੱਥੇ ਅੱਜ ਜਿੰਨਾ ਸਰਹੱਦੀ ਏਰੀਆ ਗੁਰਦਾਸਪੁਰ ਤੋਂ ਅਸੀਂ ਸ਼ੁਰੂ ਹੋ ਜਾਂਦੇ ਆ ਘੋਨੇ ਵਾਲੇ ਤੱਕ, ਅਹ ਸਿਰਫ ਅਹ, ਪੰਜਾਬ ਸਰਕਾਰ ਦੇ ਬਿਆਨ ਆ, ਟੀਵੀ ਅੱਗੇ ਆ ਗਏ, ਸੋਸ਼ਲ ਮੀਡੀਆ ਅੱਗੇ ਆ ਗਏ, ਪਰ ਇੱਥੇ ਜ਼ਿਆਦਾ ਸਮਾਜ ਸੇਵੀ ਸੰਸਥਾਵਾਂ ਜਾਂ ਕਾਰ ਸੇਵਾ ਵਾਲੇ ਬਾਬੇ ਹੀ ਦਿਖਾਈ ਦਿੰਦੇ, ਸਰਕਾਰ ਦੀ ਕੋਈ ਚੀਜ਼ ਨਹੀਂ ਦਿਖਾਈ।
ਦੇਖੋ, ਇਹ ਤੁਸੀਂ ਉਦੋਂ ਫਿਰਦੇ ਰਹੇ ਹੋ।
ਬਿਲਕੁਲ।
ਜੇ ਮੋਟਰ ਬੋਟਸ ਵੀ ਆਈਆਂ ਤੇ ਉਹ ਪ੍ਰਾਈਵੇਟ ਆਈਆਂ, ਸਰਹਾਲੀ ਵਾਲੇ ਬਾਬਿਆਂ ਦੀ ਆਈ, ਗੜਦੀਵਾਲ ਵਾਲੇ ਬਾਬਿਆਂ ਦੀ ਆਈਆਂ, ਭੂਰੀ ਵਾਲੇ ਬਾਬਿਆਂ ਦੀ ਆਈਆਂ, ਆਰਮੀ ਦੀ ਆਈਆਂ, ਤੇ ਬੰਨ ਪੂਰੇ ਨੇ।
ਹੁਣ ਬੰਨ ਪੂਰ ਰਹੇ ਜੀ ਅਹ ਗੁਰੂ ਗੁਰੂ ਕੇ ਬਾਗ ਕੋਲ।
ਆਹ ਪਾਹੜਾ ਸਾਹਿਬ ਤੇ ਐਮਐਲਏ ਸੀ, ਇਹਨਾਂ ਬੰਨ ਪੂਰ ਦਿੱਤਾ।
ਬਿਲਕੁਲ ਜੀ, ਬਿਲਕੁਲ।
ਕੀ ਗੱਲ, ਭਗਵੰਤ ਮਾਨ ਨੂੰ ਕੀ ਪ੍ਰੋਬਲਮ ਆ? ਸਿਰਫ ਉਹ ਇਹੋ ਹੀ ਕਿ ਲੋਕਾਂ ਨੂੰ ਮਜ਼ਾਕ ਕਰਨੇ, ਮਜ਼ਾਕ ਬੰਦ ਕਰੇ। ਅੱਜ ਪੰਜਾਬ ਨੂੰ ਮਜ਼ਾਕ ਦੀ ਲੋੜ ਨਹੀਂ, ਅੱਜ ਪੰਜਾਬ ਨੂੰ ਸਿੰਸੀਅਰਲੀ ਕੰਮ ਕਰਨ ਦੀ ਲੋੜ ਹੈ।
ਹਾਂਜੀ, ਪਾਹੜਾ ਸਾਹਿਬ ਕੀ ਕਹਿੰਦੇ ਅੱਜ ਅਹ, ਰਾਹੁਲ ਗਾਂਧੀ ਦੀ ਫੇਰੀ ਲੈ ਗਏ?
ਦੇਖੋ, ਦੁੱਖ ਦੀ ਗੱਲ ਇਹ ਹੈ ਕਿ ਜਿੱਥੇ ਇਲੈਕਸ਼ਨਾਂ ਹੋ ਰਹੀਆਂ ਬਿਹਾਰ 'ਚ, ਉੱਥੇ ਛਿਹੱਤਰ ਸੌ ਕਰੋੜ, ਤੇ ਜਿੱਥੇ ਪੰਜਾਬ ਦੀ ਇੰਨਾ ਵੱਡਾ ਫਲੱਡ ਆਇਆ ਤੇ ਲੋਕ ਤਬਾਹ ਹੋ ਗਏ, ਉੱਥੇ ਸੋਲਾਂ ਸੌ ਕਰੋੜ। ਤੇ ਇਹ ਪਾਰਸ਼ੈਲਿਟੀ ਹੈ ਪੰਜਾਬ ਦੇ ਨਾਲ, ਕਿਉਂਕਿ ਜਿੱਥੇ ਇਲੈਕਸ਼ਨ ਆ ਉੱਥੇ ਤੁਸੀਂ ਆਪਦੇ ਮੁਫਾਦ ਲਈ ਜਿੰਨੇ ਮਰਜ਼ੀ ਅਨਾਉਂਸਮੈਂਟ ਕਰੋ ਤੇ ਇੱਥੇ ਤੁਸੀਂ ਕੋਈ ਗੱਲਬਾਤ ਹੀ ਨਹੀਂ ਕਰਦੇ। ਤੇ ਲੋਕ ਤੇ ਅੱਗੇ ਹੀ ਪਿਛਲੇ ਜਦੋਂ ਜੰਗ ਲੱਗੀ ਆ ਜਾਂ ਇਸ ਤੋਂ ਪਹਿਲਾਂ ਦੀਆਂ ਜਿੰਨੀਆਂ ਜੰਗਾਂ ਲੱਗੀਆਂ ਤੇ ਇਹ ਪੰਜਾਬ ਨੇ ਆਪਣੇ ਤੇ ਹੰਢਾਈਆਂ, ਖਾਸ ਕਰਕੇ ਆ ਡੇਰਾ ਬਾਬਾ ਨਾਨਕ ਤੇ ਆ ਦੀਨਾ ਨਗਰ ਆ ਬਾਰਡਰ ਏਰੀਆ ਪਠਾਨਕੋਟ ਸਾਰਾ, ਇੱਥੇ ਇਹਨਾਂ ਨੇ ਹਮੇਸ਼ਾ ਮਾਰ ਝੱਲੀ ਆ। ਜਦੋਂ ਇਧਰੋਂ ਗੋਲੀਆਂ ਚੱਲਦੀਆਂ, ਬੰਬ ਡਿੱਗਦੇ ਨੇ, ਡਰੋਨ ਆਉਂਦੇ ਨੇ, ਇਹੋ ਲੋਕ ਨੇ ਜਿਹੜੇ ਅਗਾੜੀ ਸੀਨਾ ਡਾਹ ਖਲੋਂਦੇ ਆ। ਤੇ ਤੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਇੱਕ ਅੱਖ ਨਾਲ ਵੇਖਣਾ ਚਾਹੀਦਾ ਆ ਕਿ ਪੰਜਾਬ ਨੂੰ ਜੋ ਐਕਚੁਅਲ ਚ ਬਣਦਾ ਉਹ ਅਨਾਉਂਸਮੈਂਟ ਕਰਨੀ ਚਾਹੀਦੀ, ਪਰ ਬਦਕਿਸਮਤੀ ਆ ਕਿ ਉਹ ਅ, ਵੋਟਾਂ ਨਾਲ ਤੋਲਦੇ ਆ ਹਰ ਚੀਜ਼।
ਸੀਐਮ ਸਾਹਿਬ ਜਿਹੜੇ ਅਹ, ਕਹਿ ਰਹੇ ਜੀ ਮੈਂ ਵੀਹ ਹਜ਼ਾਰ ਏਕੜ ਨੂੰ ਅਹ, ਮੁਆਵਜ਼ਾ ਤੇ ਦੂਜਾ ਤੀਜਾ ਜਿਹੜਾ।
ਚਲੋ ਮੈਂ ਇਹਦੇ ਤੇ ਮੇਰੇ ਖਿ- ਮੇਰੇ ਖਿਆਲ ਨਾਲ ਬਹੁਤੀ ਗੱਲ ਨਾ ਹੀ ਕਰਾਂ ਸੀਐਮ ਸਾਹਿਬ ਬਾਰੇ, ਬਹੁਤਾ ਨਾ ਸੀਰੀਅਸਲੀ ਲਓ ਗੱਲ। ਪਿਛਲੀ ਵਾਰ ਕਿੰਨੇ ਕੁ ਅਨਾਉਂਸਮੈਂਟਾਂ ਹੋਈਆਂ ਸੀਗੀਆਂ ਤੇ ਕੋਈ ਇੱਕ ਪੂਰੀ ਹੋਈ ਆ ਕਮਿਟਮੈਂਟ ਤੇ ਦੱਸ ਦਿਓ। ਸੋ ਮੇਰੇ ਖਿਆਲ it's just a wastage of time ਕਿ ਚੀਫ ਮਿਨਿਸਟਰ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਕਰੀਏ। ਜਿਹੜੇ ਲੋਕ ਇੰਨੇ ਕੰਮ ਦੇ ਲਈ ਆ ਕਿ ਕੋਰਟ 'ਚ ਤਰੀਕ ਹੋਵੇ ਤਾਂ ਉੱਥੇ ਐਫੀਡੇਵਿਟ ਦੇ ਦਿੱਤਾ ਜੀ, ਅਸੀਂ ਹੜ੍ਹਾਂ 'ਚ ਕੰਮ ਕਰ ਰਹੇ ਹਾਂ ਪੰਜਾਬ 'ਚ, ਇਸ ਕਰਕੇ ਅਸੀਂ ਸਾਨੂੰ ਐਗਜ਼ੈਂਪਸ਼ਨ ਦਿੱਤੀ ਜਾਏ ਕੋਰਟ ਦੀ ਤਰੀਕ 'ਚੋਂ। ਤੇ ਸਿਸੋਦੀਆ ਸਾਹਿਬ ਤੇ ਕੇਜਰੀਵਾਲ ਪੈਂਟਾਂ ਟੰਗ ਕੇ ਤੇ ਪਾਣੀ 'ਚ ਫੋਟੋ ਪਾ ਰਿਹਾ ਸੇਮ ਡੇ ਤੇ। ਅੱਜ ਕਿੱਥੇ ਨੇ ਕੇਜਰੀਵਾਲ ਸਾਹਿਬ? ਉਹ ਵਨ ਡੇ। ਇਹ ਕੰਮ ਦੇ ਲਈ ਹੁੰਦੀ ਆ। ਫੇਸ ਕਰੋ ਨਾ, ਜੇ ਤੁਸੀਂ ਪੈਸੇ ਖਾਦੇ ਆ, ਨਹੀਂ ਖਾਦੇ, ਫੇਸ ਤੇ ਕਰੋ। ਮਤਲਬ ਇਹ ਇਹਨਾਂ ਲੋਕਾਂ ਦੀ ਕੀ ਕਮਿਟ ਅਸੀਂ ਗੱਲ ਕਰੀਏ ਇਹਨਾਂ ਬਾਰੇ, ਤੇ ਮੈਂ ਕਿਹਾ ਡਿਸਕਸ਼ਨ ਕਰਨੀ ਵੀ ਹੁਣ ਬਹੁਤੀ ਕੋਈ ਵਧੀਆ ਗੱਲ।
ਆਲ ਇੰਡੀਆ ਕਾਂਗਰਸ ਅ, ਕਮੇਟੀ ਦੇ ਜਨਰਲ ਸਕੱਤਰ ਰਾਹੁਲ ਗਾਂਧੀ ਜਿਹੜੇ ਨੇ ਉਹ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਗੁਰਚੱਕ ਪਹੁੰਚ ਚੁੱਕੇ ਨੇ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ, ਅ, ਉਹਨਾਂ ਦੀਆਂ ਐਡਵਾਂਸ ਜਿਹੜੀਆਂ ਐਡਵਾਂਸ ਪਾਰਟੀ ਅ, ਜਿਹੜੀਆਂ ਗੱਡੀਆਂ ਉਹ ਇੱਥੇ ਅ, ਪਹੁੰਚ ਚੁੱਕੀਆਂ ਨੇ। ਪਿੰਡ ਗੁਰਚੱਕ ਵਿਖੇ ਰਾਹੁਲ ਗਾਂਧੀ ਸਰਹੱਦੀ ਪਿੰਡ ਆ ਜੋ ਗੁਰਚੱਕ, ਉੱਥੇ ਹੜ੍ਹ ਪੀੜਤਾਂ ਦਾ ਜਾਇਜ਼ਾ ਅ, ਲੈਣ ਲਈ ਪਹੁੰਚ ਚੁੱਕੇ ਨੇ। ਉਹਨਾਂ ਦੀਆਂ ਗੱਡੀਆਂ ਦਾ ਕਾਫਲਾ ਜਿਹੜਾ ਵਾ ਗੁਰਚੱਕ ਪਿੰਡ ਧੁੱਸੀ ਬੰਨ ਤੇ ਰਾਵੀ ਦਰਿਆ ਦੇ ਬਿਲਕੁਲ ਜੋ ਨਜ਼ਦੀਕ ਹੈ ਉੱਥੇ ਪਹੁੰਚ ਚੁੱਕੇ ਆ। ਤੇ ਹੁਣ ਤੁਹਾਨੂੰ ਅ, ਸਾਫ਼ ਤਸਵੀਰਾਂ 'ਚ ਦਿਖਾ ਰਹੇ ਆ ਕਿ ਰਾਹੁਲ ਗਾਂਧੀ ਦਾ ਕਾਫਲਾ ਗੱਡੀਆਂ ਦਾ ਜਿਹੜਾ ਵਾ ਉਹ ਗੁਰਚੱਕ ਧੁੱਸੀ ਤੇ ਪਹੁੰਚਿਆ ਅਤੇ ਇਹ ਜਿਹੜਾ ਰਾਹੁਲ ਗਾਂਧੀ ਨੇ ਹੁਣ ਅ, ਰਾਵੀ ਦਰਿਆ ਦੇ ਕੰਢੇ ਜੋ ਹੜ੍ਹ ਨਾਲ ਪ੍ਰਭਾਵਿਤ ਖੇਤਰ ਨੇ, ਜਿੱਥੇ ਕਿ ਕਿਸਾਨਾਂ ਦਾ ਫਸਲਾਂ ਦਾ ਭਾਰੀ ਨੁਕਸਾਨ ਹੋਇਆ, ਉੱਥੇ ਜਾਣਗੇ ਅਤੇ ਹੜ੍ਹ ਪੀੜਤਾਂ ਦੇ ਜਾਇਜ਼ਾ ਲੈਣਗੇ। ਹੁਣ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਰਾਹੁਲ ਗਾਂਧੀ ਦੀਆਂ ਗੱਡੀਆਂ ਦਾ ਕਾਫਲਾ ਜੋ ਕਿ ਅ, ਗੁਰਚੱਕ ਵਿਖੇ ਪਹੁੰਚਿਆ ਤੇ ਵੱਡੀ ਗਿਣਤੀ 'ਚ ਉਹਨਾਂ ਦੇ ਨਾਲ ਇੱਥੇ ਕਾਂਗਰਸੀ ਆਗੂ ਵਰਕਰ ਵੀ ਮੌਜੂਦ ਨੇ। ਪੁਲਿਸ ਨੇ ਸੁਰੱਖਿਆ ਪ੍ਰਬੰਧ ਕੀਤੇ ਹੋਏ ਨੇ ਤੇ ਰਾਹੁਲ ਗਾਂਧੀ ਜੋ ਹੁਣ ਇੱਥੋਂ ਅ, ਰਾਵੀ ਦਰਿਆ ਦੇ ਕੰਢੇ ਤੇ ਜਾਣਗੇ, ਜਿੱਥੇ ਕਿ ਅ, ਫਸਲਾਂ ਦਾ ਨੁਕਸਾਨ ਹੋਇਆ, ਉਹਨਾਂ ਨਾਲ ਗੱਲਬਾਤ ਕਰਨਗੇ, ਉਹਨਾਂ ਕੋਲੋਂ ਜਾਣਕਾਰੀ ਹਾਸਲ ਕਰਨਗੇ। ਅ, ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਰਾਹੁਲ ਗਾਂਧੀ ਦਾ ਕਾਫਲਾ ਜਿਹੜਾ ਉਹ ਗੁਰਚੱਕ ਪਹੁੰਚਿਆ, ਉਹਨਾਂ ਦੇ ਨਾਲ ਐਲਓਪੀ ਪੰਜਾਬ ਕਾਂਗਰਸ ਤੇ ਪ੍ਰਤਾਪ ਸਿੰਘ ਬਾਜਵਾ, ਅ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਨਾਲ ਮੌਜੂਦ ਨੇ। ਉਹ ਉਹਨਾਂ ਤੋਂ ਇਲਾਵਾ ਐਮਪੀ ਸੁਖਜਿੰਦਰ ਸਿੰਘ ਰੰਧਾਵਾ, ਜਸਬੀਰ ਸਿੰਘ ਡਿੰਪਾ ਅਤੇ ਉਹ ਬਹੁਤ ਸਾਰੇ ਸੀਨੀਅਰ ਕਾਂਗਰਸੀ ਜਿਹੜੇ ਲੀਡਰ, ਐਮਪੀ, ਐਮਐਲਏ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ ਤੇ ਇੱਥੇ ਹੜ੍ਹ ਪੀੜਤਾਂ ਦੀ ਜੋ ਉਹਨਾਂ ਨੂੰ ਮਾਰ ਪਈ ਆ, ਇੱਥੇ ਹੜ੍ਹ ਪੀੜਤਾਂ ਨੂੰ ਅਹ, ਰਾਵੀ ਦਰਿਆ ਦੀ, ਉਸ ਦਾ ਜਾਇਜ਼ਾ ਲੈਣਗੇ। ਬਾਜਵਾ ਸਾਹਿਬ, ਅੱਜ ਰਾਹੁਲ ਗਾਂਧੀ ਹੜ੍ਹ ਪੀੜਤਾਂ ਦਾ ਇੱਥੇ ਸਾਰ ਲੈਣ ਲਈ ਪਹੁੰਚੇ, ਕੀ ਕਹਿੰਦੇ ਜੀ?
ਦੇਖੋ, ਅਸੀਂ welcome ਕਰਨੇ ਆ ਪੰਜਾਬ ਦੇ ਲੋਕਾਂ ਨੂੰ ਤੇ ਪੰਜਾਬ ਨੂੰ ਬਹੁਤ ਵੱਡੀ ਇੱਕ ਲੋੜ ਹੈ। ਅੱਜ ਬਦਕਿਸਮਤੀ ਇਹ ਹੋ ਗਈ ਹੈ ਕਿ ਅਸੀਂ ਸੈਂਟਰ ਤੇ ਸੂਬੇ ਦੀ ਜਿਹੜੀ ਈਗੋ ਦੀ ਲੜਾਈ ਹੈ ਲੀਡਰਾਂ ਦੀ, ਉਹਦੇ ਵਿੱਚ ਹੀ ਫਸ ਕੇ ਰਹਿ ਗਏ ਹਾਂ। ਪ੍ਰਾਈਮ ਮਿਨਿਸਟਰ ਸਾਹਿਬ ਕਹਿ ਗਏ ਨੇ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਨੈਸ਼ਨਲ ਰਿਲੀਫ ਫੰਡ ਦਾ ਉਹ ਪੰਜਾਬ ਕੋ ਪਿਆ ਤੇ ਸੋਲਾਂ ਸੌ ਮੈਂ ਹੋਰ ਦੇਣ ਲੱਗਾ, ਤੇ ਵੇਖ ਅਸੀਂ ਇਹ ਰਹੇ ਆ ਤੇ ਪੰਜਾਬ ਵਾਲੇ ਕਹਿੰਦੇ ਸਾਡੇ ਕੋਲ ਪੈਸਾ ਕੋਈ ਨਹੀਂ।
ਰਾਹੁਲ ਗਾਂਧੀ ਜੀ ਜਿਹੜੇ ਨੇ ਉਹ ਹੁਣ ਅਹ, ਗੁਰਚੱਕ ਧੁੱਸੀ ਬੰਨ ਤੋਂ ਜਿਹੜੇ ਨੇ ਉਹ ਅੱਗੇ ਟਰੈਕਟਰ ਤੇ ਜਾਣਗੇ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਹ, ਰਾਹੁਲ ਗਾਂਧੀ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ ਅਤੇ ਹੋਰ ਬਹੁਤ ਸਾਰੇ ਜਿਹੜੇ ਲੀਡਰ ਨੇ ਉਹ ਇੱਥੇ ਪਹੁੰਚੇ ਨੇ।
ਹੁਣ ਅਹ, ਟਰੈਕਟਰ ਦੇ ਉੱਪਰ ਚੜ ਕੇ ਅਹ, ਹੜ੍ਹਾਂ ਦੀ ਸਥਿਤੀ ਦਾ ਅਹ, ਜਾਇਜ਼ਾ ਲੈਣਗੇ। ਤੁਹਾਨੂੰ ਦਿਖਾ ਰਹੇ ਹਾਂ ਕਿ ਹਾਂ, ਰਾਹੁਲ ਗਾਂਧੀ ਜੀ ਸੋਨਾਲੀਕਾ ਟਰੈਕਟਰ ਦੇ ਉੱਪਰ ਅਹ, ਸਵਾਰ ਹੋ ਰਹੇ ਨੇ। ਡੇਰਾ ਬਾਬਾ ਨਾਨਕ ਦੇ ਹਲਕਾ ਦਾ ਪਿੰਡ ਗੁਰਚੱਕ ਆ ਤੇ ਅਹ, ਰਾਜਾ ਵੜਿੰਗ ਜਿਹੜੇ ਨੇ ਉਹ ਟਰੈਕਟਰ ਤੇ ਸਵਾਰ ਨੇ, ਡਰਾਈਵਰ ਬਣੇ ਨੇ, ਜਦ ਕਿ ਰਾਹੁਲ ਗਾਂਧੀ ਜੋ ਨੇ ਇੱਕ ਸਾਈਡ ਤੇ ਬੈਠੇ ਨੇ। ਉਹਨਾਂ ਦੇ ਨਾਲ ਅਹ, ਸੁਖਜਿੰਦਰ ਸਿੰਘ ਰੰਧਾਵਾ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਰਾਹੁਲ ਗਾਂਧੀ ਜੀ ਜੋ ਗੁਰਚੱਕ ਪਿੰਡ ਹਲਕਾ ਡੇਰਾ ਬਾਬਾ ਨਾਨਕ ਦਾ ਉੱਥੇ ਇਹ ਦੌਰਾ ਕਰਨ ਪਹੁੰਚੇ ਨੇ, ਹੜ੍ਹ ਪੀੜਤਾਂ ਦਾ ਜਾਇਜ਼ਾ ਲੈਣਗੇ ਤੇ ਹੜ੍ਹ ਪੀੜਤ ਤੇ ਜੋ ਨੁਕਸਾਨ ਹੋਇਆ ਹੈ ਇਹ ਡੇਰਾ ਬਾਬਾ ਨਾਨਕ ਹਲਕੇ ਦਾ ਸਾਰੀ ਸਰਹੱਦੀ ਏਰੀਆ, ਉਸ ਤੇ ਉੱਪਰ ਜੋ ਰਾਵੀ ਦੀ ਦਰਿਆ ਦੀ ਮਾਰ ਵੱਜੀ ਸੀ, ਉਸ ਨਾਲ ਪੀੜਤ ਕਿਸਾਨਾਂ ਦੀਆਂ ਜੋ ਫਸਲਾਂ ਇੱਥੇ ਬਰਬਾਦ ਹੋਈਆਂ ਨੇ, ਉਸ ਦਾ ਇੱਥੇ ਜਾਇਜ਼ਾ ਲੈਣ ਲਈ ਪਹੁੰਚੇ ਨੇ। ਅਹ ਪਹਿਲੇ ਟਰੈਕਟਰ ਉੱਪਰ ਸੋਨਾਲੀਕਾ ਟਰੈਕਟਰ ਰਾਜਾ ਵੜਿੰਗ ਜੋ ਡਰਾਈਵ ਕਰ ਰਹੇ ਨੇ, ਰਾਹੁਲ ਗਾਂਧੀ ਜੀ ਉੱਥੇ ਨਾਲ ਬੈਠੇ ਨੇ, ਉਹਨਾਂ ਦੇ ਨਾਲ ਸੁਖਜਿੰਦਰ ਰੰਧਾਵਾ। ਪਿਛਲੇ ਟਰੈਕਟਰ ਤੇ ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ ਅਤੇ ਹੋਰ ਬਹੁਤ ਸਾਰੇ ਜੋ ਲੀਡਰ ਨੇ। ਟਰੈਕਟਰ ਉੱਪਰ ਸਵਾਰ ਹੋ ਕੇ ਰਾਹੁਲ ਗਾਂਧੀ, ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਇਹ ਜਿਹੜੇ ਨੇ ਹੁਣ ਅਹ, ਗੁਰਚੱਕ ਤੋਂ ਅੱਗੇ ਤੁਸੀਂ ਤੋਂ ਰਾਵੀ ਦਰਿਆ ਵਾਲੇ ਪਾਸੇ ਜਿਹੜੇ ਨੇ ਉਹ ਅਹ, ਜਾ ਰਹੇ ਨੇ, ਰਵਾਨਾ ਹੋਏ ਨੇ ਤੇ ਉਹਨਾਂ ਦੇ ਨਾਲ ਵੱਡੀ ਗਿਣਤੀ ਵਿੱਚ ਪੰਜਾਬ ਲੀਡਰਸ਼ਿਪ ਜਿਹੜੀ ਆ ਨਾਲ ਮੌਜੂਦ ਹੈ। ਅਤੇ ਹੁਣ ਉਹ- ਉਹ ਰਾਵੀ ਦਰਿਆ ਦੇ ਨਜ਼ਦੀਕ ਜਿੱਥੇ ਕਿ ਪਾਣੀ ਨੇ ਪ- ਵੱਡੀ ਮਾਰ ਕੀਤੀ ਸੀ, ਤਬਾਹੀ ਮਚਾਈ ਸੀ, ਉੱਥੋਂ ਦਾ ਜਾਇਜ਼ਾ ਲੈਣ ਲਈ, ਉਹਨਾਂ ਦਾ ਹਾਲ ਚਾਲ ਪੁੱਛਣ ਲਈ, ਉਹਨਾਂ ਦੇ ਦੁੱਖ ਦਰਦ ਵਿੱਚ ਸ਼ਾਮਲ ਹੋਣ ਲਈ ਉਹ ਇੱਥੇ ਪਹੁੰਚੇ ਨੇ। ਹੁਣ ਰਾਹੁਲ ਗਾਂਧੀ ਟਰੈਕਟਰ ਤੋਂ ਉਤਰ ਕੇ ਪੈਦਲ ਹੀ ਆਪਣੀ ਲੀਡਰਸ਼ਿਪ ਨਾਲ ਅਹ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇੱਕ ਕੱਚੇ ਪਏ ਤੋਂ ਪੈਦਲ ਜੋ ਆ ਉਹ ਦਰਿਆ ਰਾਵੀ ਦਰਿਆ ਵਾਲੇ ਪਾਸੇ ਤੇ ਅਹ, ਜਾ ਰਹੇ ਨੇ। ਇੱਕ ਵਾਰ ਫਿਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਰਾਹੁਲ ਗਾਂਧੀ ਪੈਦਲ ਹੀ ਮਿੱਟੀ ਘੱਟੇ ਵਾਲੇ ਜੋ ਪਿਆ ਵਾ ਉੱਥੋਂ ਅਹ, ਰਾਵੀ ਦਰਿਆ ਵਾਲੇ ਪਾਸੇ ਪਹੁੰਚ ਰਹੇ ਨੇ। ਗੁਰਚੱਕ ਜਿੱਥੇ ਕਿ ਤੁਸੀਂ ਤੋਂ ਅਗਲੇ ਪਾਸੇ ਜਿੱਥੇ ਰਾਵੀ ਦਰਿਆ ਨੇ ਕਾਫੀ ਮਾਰ ਕੀਤੀ ਹੈ ਹੜ੍ਹ ਦੀ, ਹੁਣ ਤੁਸੀਂ ਇੱਥੇ ਦੇਖ ਸਕਦੇ ਹੋ, ਇੱਥੇ ਅਹ, ਜਿੱਥੇ ਰਾਹੁਲ ਗਾਂਧੀ ਵੱਲੋਂ ਕਿਸਾਨਾਂ ਕੋਲੋਂ ਸਾਰੀ ਹੜ੍ਹ ਨੂੰ ਲੈ ਕੇ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ, ਉਹਨਾਂ ਨਾਲ ਅਹ, ਗੱਲਬਾਤ ਕੀਤੀ ਜਾ ਰਹੀ ਹੈ। ਇਸ ਦੇ ਪਿੱਛੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਦੂਰ ਦੂਰ ਤੱਕ ਜਿੱਥੇ ਰਾਵੀ ਨੇ ਮਾਰ ਕੀਤੀ ਆ, ਇਹ ਜਾਂ ਤਾਂ ਪਾਣੀ ਦਿਖਾਈ ਦੇ ਰਿਹਾ ਜਾਂ ਰੇਤਾ ਦਿਖਾਈ ਦੇ ਰਿਹਾ। ਟੋਟਲ ਹੀ ਇੱਥੇ ਕਈ ਕਈ ਫੁੱਟ ਜਿਹੜੀ ਆ ਫਸਲਾਂ ਦੇ ਉੱਪਰ ਅ, ਰੇਤਾ ਚੜ ਗਈ ਆ, ਫਸਲਾਂ ਹੇ- ਹੇਠਾਂ ਦੱਬੀਆਂ ਗਈਆਂ ਨੇ ਤੇ ਦੂਰ ਜਿੱਥੋਂ ਤੱਕ ਵੀ ਸਾਡੀ ਅ, ਨਜ਼ਰ ਪੈ ਰਹੀ ਹੈ ਉੱਥੇ ਫਸਲ ਦਾ ਨਾਮੋ ਨਿਸ਼ਾਨ ਦਿਖਾਈ ਨਹੀਂ ਦੇ ਰਿਹਾ। ਇੱਥੇ ਹੁਣ ਰਾਹੁਲ ਗਾਂਧੀ ਕਿਸਾਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਮੀਡੀਆ ਨੂੰ ਉੱਥੋਂ ਦੂਰ ਰੱਖਿਆ ਗਿਆ ਤੇ ਇੱਥੇ ਅ, ਸਭ ਤੋਂ ਬਰਬਾਦੀ ਇਹ ਦੇਖਿਆ ਜਾਵੇ ਤਾਂ ਇਸ ਅ, ਜਗ੍ਹਾ ਉੱਪਰ ਹੋਈ ਹੈ ਜਿੱਥੇ ਜਾਂ ਤਾਂ ਪਾਣੀ ਹੈ ਤੇ ਜਾਂ ਰੇਤਾ ਹੈ, ਫਸਲ ਦਾ ਨਾਮੋ ਨਿਸ਼ਾਨ ਇੱਥੇ ਦਿਖਾਈ ਨਹੀਂ ਦੇ ਰਿਹਾ। ਰਾਹੁਲ ਗਾਂਧੀ ਅਹ, ਜੋ ਨੇ ਹੁਣ ਟਰੈਕਟਰ ਤੇ ਕਿਸਾਨਾਂ ਨਾਲ ਮੀਟਿੰਗ ਕਰਕੇ ਜੋ ਅਹ, ਵਾਪਸ ਅਹ, ਜਾ ਰਹੇ ਨੇ। ਰਾਜਾ ਵੜਿੰਗ ਜਿਹੜੇ ਟਰੈਕਟਰ ਚਲਾ ਰਹੇ ਨੇ, ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵਾ ਜਿਹੜੇ ਨੇ ਉੱਪਰ ਬੈਠੇ ਨੇ। ਰਾਹੁਲ ਗਾਂਧੀ ਵੱਲੋਂ ਅਹ, ਗੱਲਬਾਤ ਮੀਡੀਆ ਨਾਲ ਨਹੀਂ ਕੀਤੀ ਗਈ। ਹੁਣ।
ਅਹ ਰਾਹੁਲ ਜੀ ਅੱਜ ਆਏ ਤੁਹਾਡੇ ਹਲਕਾ ਡੇਰਾ ਬਾਬਾ ਨਾਨਕ ਗੁਰਚੱਕ ਵਿਖੇ, ਕਿਸਾਨਾਂ ਹੜ੍ਹ ਪੀੜਤਾਂ ਨੂੰ ਮਿਲੇ ਜੀ।
ਉਹ ਬਿਲਕੁਲ ਇੱਥੇ ਗੁਰਚੱਕ ਆਏ ਨੇ, ਜਿੱਥੇ ਸਭ ਤੋਂ ਵੱਧ ਨੁਕਸਾਨ ਕਿਸੇ ਦਾ ਹੋਇਆ ਉੱਥੇ ਆ ਕੇ ਗਏ ਤੇ ਤੇ ਕਿਸਾਨਾਂ ਵੱਲੋਂ ਜਿੰਨੀ ਉਹਨਾਂ ਮੰਗਾਂ ਰੱਖੀਆਂ ਸੀਗੀਆਂ, ਉਹਨਾਂ ਕਿਹਾ ਕਿ ਮੈਂ ਪਾਰਲੀਮੈਂਟ 'ਚ ਤੇ ਤੇ ਹਰ ਅਹ, ਇਹੋ ਜਿਹੇ ਪਲੇਟਫਾਰਮ ਤੇ ਜਿੱਥੇ ਆਵਾਜ਼ ਚੱਕ ਸਕਦੇ ਤੇ ਕਹਿੰਦੇ ਕਿਸਾਨਾਂ ਦੀ ਆਵਾਜ਼ ਚੱਕਾਂਗੇ।
ਅਹ ਕੀ ਗੱਲਬਾਤ ਹੋਈ ਜੀ ਆਪ?
ਉਹ ਕਿਸਾਨਾਂ ਨੇ ਦੱਸਿਆ ਕਿੱਥੋਂ ਨੁਕਸਾਨ ਕਿਹੜੀ ਚੀਜ਼ ਕਰਕੇ ਹੋਇਆ, ਪਾਣੀ ਕਿੱਥੋਂ ਛੱਡਿਆ ਜਾਂਦਾ ਹੈ, ਕਿਹੜੀ ਚੀਜ਼ ਕਰਕੇ ਜਿਹੜਾ ਮੇਨਲੀ ਨੁਕਸਾਨ ਹੁੰਦਾ, ਉਹ ਸਾਰਾ ਉਹਨਾਂ ਦੱਸਿਆ ਤੇ ਉਹਦੇ ਤੇ ਉਹਨਾਂ ਨੇ ਕਿਹਾ ਕਿ ਆਵਾਜ਼ ਚੱਕਾਂਗੇ।
ਇਹਨਾਂ ਵੱ- ਇਹਨਾਂ ਵੱਲੋਂ ਕੋਈ ਭਰੋਸਾ ਦਿੱਤਾ ਗਿਆ ਜੀ ਕਿਸੇ ਮੱਦ ਦਾ ਪਾਰਟੀ ਪਾਰਟੀ ਪੱਧਰ ਤੇ?
ਬਿਲਕੁਲ, ਇਹਨਾਂ ਨੇ ਪਾਰਟੀ ਪੱਧਰ ਤੇ ਜਿਹੜੀ ਹੁਣ ਆਵਾਜ਼ ਉਹਨਾਂ ਲੋਕਾਂ ਨੇ ਆਹੀ ਡਿਮਾਂਡ ਕੀਤੀ, ਵੋਟ ਚੋਰੀ ਵਾਲੀ ਜਿਹੜੀ ਬਾਤ ਸੀਗੀ ਉਵੇਂ ਅਹ ਚੱਕੋ ਕਹਿੰਦੇ ਬਾਤ ਜਿਵੇਂ ਉਹਦੀ ਚੱਕੀ ਗਈ ਤੇ ਉਸ ਲੈਵਲ ਤੇ ਆਵਾਜ਼ ਚੱਕਣਗੇ ਹੁਣ।
की फसल बर्बाद हो गई, जिनके घर खराब हो गए, घर उजड़ गए, उनके साथ खड़े होने के लिए हमदर्दी के साथ आए। हम उनका स्वागत करते हैं।
ਬੀਜੇਪੀ ਇਸ ਨੂੰ ਡਰਾਮਾ ਦੱਸ ਰਹੀ ਹੈ। ਬੀਜੇਪੀ ਕਹਿ ਰਹੀ ਹੈ ਕਿ ਡਰਾਮਾ ਕਰਨ ਆ ਰਹੇ ਨੇ ਰਾਹੁਲ ਗਾਂਧੀ।
ਡਰਾਮਾ ਤਾਂ ਪ੍ਰਧਾਨ ਮੰਤਰੀ ਕਰ ਗਿਆ, ਸਾਨੂੰ ਸੋਲਾਂ ਸੌ ਕਰੋੜ ਰੁਪਇਆ ਦੇ ਗਿਆ। ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਦੋ ਜ਼ਿਲ੍ਹਿਆਂ ਦੇ ਵਿੱਚ ਫਸਲ ਖਰਾਬ ਹੋਈ ਸੀ, ਕੱਲੀ ਫਸਲ, ਉਹ ਵੀ ਕੱਲਾ ਨਰਮਾ, ਸੱਤ ਸੌ ਕਰੋੜ, ਸੱਤ ਸੌ ਸੋਲਾਂ ਕਰੋੜ ਰੁਪਇਆ ਲੱਗਿਆ ਸੀ ਤੇ ਸੋਲਾਂ ਸੌ ਕਰੋੜ ਰੁਪਇਆ ਸਾਰੇ ਪੰਜਾਬ 'ਚ ਕਿਆ ਕਰ ਲੇਗਾ?
ਕੀ ਗੱਲਬਾਤ ਹੋਈ ਰਾਹੁਲ ਗਾਂਧੀ ਜੀ ਜੋ ਪੀੜਤ ਕਿਸਾਨਾਂ ਦਾ ਹਾਲ ਚਾਲ ਇੱਥੇ ਪੁੱਛਣ?
ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਹੈ ਤੇ ਅ, ਮੈਂ ਧੰਨਵਾਦੀ ਹਾਂ ਕਿ ਉਹ ਪੰਜਾਬ ਦਾ ਦੌਰਾ ਕਰਨ ਆਏ ਤੇ ਉਹ ਲੋਕਾਂ ਦੇ ਨਾਲ ਖੜੇ ਆ ਕੇ ਸਾਡੇ।
ਅੱਜ ਰਾਹੁਲ ਗਾਂਧੀ ਜੀ ਇੱਥੇ ਹੜ੍ਹ ਪੀੜਤਾਂ ਦੀ ਸਾਰ ਲੈਣ ਆਏ ਨੇ, ਅਹ ਉਹਨਾਂ ਦੇ ਨਾਲ ਉੱਚੀ ਲੀਡਰਸ਼ਿਪ ਵੀ ਆ, ਕੀ ਕਹਿੰਦੇ ਜੀ?
ਦੇਖੋ, ਇਹ ਇੱਕ ਚੰਗੇ ਲੀਡਰ ਦੀ ਨਿਸ਼ਾਨੀ ਆ। ਪਿਛਲੇ ਪਿੰਡ ਘੋਨੇਵਾਲ ਗਏ, ਲੋਕ ਕਹਿੰਦੇ ਲੋਕ ਲੀਡਰ ਇੱਥੇ ਫੋਟੋ ਖਿਚਾਉਣ ਆਉਂਦੇ, ਪਰ ਇੱਕੋ ਬੰਦਾ ਜਿਹੜਾ ਹਰ ਘਰ 'ਚ ਗਿਆ, ਹਰ ਜੀ ਨੂੰ ਮਿਲਿਆ, ਹਰ ਇੱਕ ਦੇ ਨਾਲ ਜਿਹੜਾ ਉਹਨਾਂ ਨੂੰ ਧਰਵਾਸਾ ਦਿੱਤਾ ਤੇ ਉਹਨਾਂ ਦੀ ਮਦਦ ਕੀਤੀ। ਦੇਖੋ, ਇਹ ਇੱਕ ਲੀਡਰ ਦੀ ਨਿਸ਼ਾਨੀ ਆ। ਹੁਣ ਲੀਡਰ ਆਉਂਦੇ, ਕੋਈ ਉੱਤੋਂ ਹਵਾ 'ਚੋਂ ਵੇਖ ਕੇ ਭੱਜ ਜਾਂਦਾ ਤੇ ਬੰਦੇ ਫੜ ਕੇ ਲਿਆਉਣੇ ਪੈਂਦੇ। ਅੱਜ ਇਹ ਵੇਖੋ ਰਾਹੁਲ ਗਾਂਧੀ ਜੀ ਦੀ ਮਕਬੂਲੀਅਤ ਵੀ ਲੋਕ ਆਪ ਮੁਹਾਰੇ ਜਿਹੜੇ ਆ ਚੱਲ ਕੇ ਜਿਹੜਾ ਵਾ ਆਏ, ਕਿਉਂਕਿ ਲੋਕਾਂ ਨੂੰ ਇਹਨਾਂ ਦੇ ਉੱਤੇ ਆਸ ਹੈ। ਤਾਂ ਮੈਂ ਸਮਝਦਾ ਕਿ ਦੇਸ਼ ਨੂੰ ਅੱਜ ਦੀ ਘੜੀ ਦੇ ਵਿੱਚ ਰਾਹੁਲ ਗਾਂਧੀ ਜੀ ਵਰਗੇ ਲੀਡਰ ਦੀ ਲੋੜ ਹੈ।
ਪ੍ਰਧਾਨ ਮੰਤਰੀ ਦਾ ਵੀ ਦੌਰਾ ਰਿਹਾ, ਮੁੱਖ ਮੰਤਰੀ ਉਦੋਂ ਅਹ, ਹਸਪਤਾਲ ਦਾਖਲ ਹੋ ਗਏ, ਫਿਰ ਹੁਣ ਐਲਾਨ ਕਰਨ ਦੇ ਆ ਵੀ ਮੁਆਵਜ਼ਾ ਦਾਂਗੇ ਵੀਹ ਹਜ਼ਾਰ, ਹੋਰ ਕਈ ਉਹਨਾਂ ਦੇ ਉਹਨਾਂ ਵੱਲੋਂ ਐਲਾਨ ਕੀਤੇ ਗਏ, ਪਰ ਅਜੇ ਤੱਕ ਇੱਥੇ ਗਰਾਊਂਡ ਲੈਵਲ ਤੇ ਅਹ, ਸਰਕਾਰ ਦਾ ਕੋਈ ਹੜ੍ਹ ਪੀੜਤਾਂ ਦੀ ਸਾਰ ਲੈਣ ਲਈ ਕੋਈ ਦਿਖਾਈ ਨਹੀਂ ਦੇ ਰਿਹਾ।
ਸਰ, ਇੱਕ ਗੱਲ ਮੈਂ ਇੰਨੀ ਪੁੱਛਣੀ ਚਾਹੁੰਦਾ, ਜੇ ਭਗਵੰਤ ਮਾਨ ਜੀ ਨੇ ਇੱਕ ਹਜ਼ਾਰ ਰੁਪਈਆ ਜਨਾਨੀਆਂ ਨੂੰ ਤੇ ਦਿੱਤਾ ਨਹੀਂ, ਤੇ ਇਹਨਾਂ ਲੋਕਾਂ ਨੂੰ ਹੁਣ ਕੀ ਇਹਨਾਂ ਨੇ ਦੇ ਦੇਣਾ? ਸੋ ਉਹਨਾਂ ਤੇ ਕੋਈ ਆਸ ਨਹੀਂ। ਮੋਦੀ ਸਾਹਿਬ ਨੇ ਤੇ ਪੰਜਾਬ ਨੂੰ ਵੈਸੇ ਹੀ ਇਹ ਕਰਤਾ ਨਾ ਜਿਵੇਂ ਇਹ ਇੰਡੀਆ ਦਾ ਹਿੱਸਾ ਹੀ ਨਹੀਂ ਹੁੰਦਾ। ਪੰਜਾਬ ਤੇ ਪੰਜਾਬੀਆਂ ਨੂੰ ਮੋਦੀ ਸਾਹਿਬ ਜਿਹੜਾ ਵਾ ਉਹਨਾਂ ਦੇ ਦਿਲ 'ਚ ਕੋਈ ਥਾਂ ਨਹੀਂ ਹੈਗੀ। ਜੇ ਆਏ ਆ ਤੇ ਟਿੱਚਰ ਕਰਕੇ ਚਲ ਗਏ। ਸੋਲਾਂ ਸੌ ਕਰੋੜ ਦਾ ਪੈਕੇਜ, ਉਹਦੇ ਵਿੱਚ ਜਿਹੜੀ ਕਿਸਾਨ ਸਨਮਾਨ ਨਿਧੀ ਹੈ ਜਿਹੜੀ ਸਾਰਿਆਂ ਨੂੰ ਮਿਲਦੀ, ਉਹਦੀ ਇੱਕ ਕਿਸ਼ਤ ਐਡਵਾਂਸ ਕਰ ਗਏ, ਉਹਦਾ ਕੀ ਫਾਇਦਾ? ਉਹਦੇ ਵਿੱਚ ਹੀ ਜਿਹੜੀਆਂ ਹਾਈਵੇ ਬਣਦੇ ਆ, ਉਹ ਵੀ ਪੈਸੇ ਵਿੱਚ ਪਾ ਕੇ। ਉਹ ਪਰ ਕਿੱਲਾ ਜਿਹੜਾ ਕਿਸਾਨ ਆ, ਜਿਹੜਾ ਮਜ਼ਦੂਰ ਆ, ਜਿਹਨੇ ਇੱਥੋਂ ਰੋਟੀ ਖਾਣੀ, ਉਹਨਾਂ ਨੂੰ ਕੀ ਦਿੱਤਾ, ਉਹਦੀ ਗੱਲ ਕਰ। ਸੋ ਮੈਂ ਸਮਝਦਾ ਕਿ ਇੱਕ ਹੀ ਲੀਡਰ ਹੈ ਜਿਹਨੂੰ ਲੋਕਾਂ ਦੇ ਦਰਦ ਆ ਲੋਕਾਂ ਦਾ, ਉਹ ਰਾਹੁਲ ਗਾਂਧੀ ਜੀ ਨੇ।